ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ। ਕਿੰਨੇ ਲੋਕਾਂ ਨੂੰ ਪਤਾ? ਹੰਨਾ ਪ੍ਰਾਰਥਨਾ ਕਰ ਰਹੀ ਹੈ ਖੁਦਾ ਦੇ ਅਗਾੜੀ। ਪਹਿਲਾਂ ਉਹ ਆਪਣੇ ਲਈ ਮੰਗਦੀ ਸੀ ਕਿ ਪ੍ਰਭੂ ਮੈਨੂੰ ਦੇ, ਪਰ ਇੱਕ ਸਮਾਂ ਆਇਆ ਉਹਦੀ ਦੁਆ ਚੇਂਜ ਹੋ ਗਈ। ਕਹਿੰਦੀ ਜੋ ਦਵੇਂਗਾ ਮੈਂ ਤੈਨੂੰ ਹੀ ਦੇ ਦੇਵਾਂਗੀ। ਬੋਲੀਏ hallelujah.
Hallelujah.
ਸਾਡੀਆਂ ਦੁਆਵਾਂ ਐਸੀਆਂ ਹੋਣੀਆਂ ਚਾਹੀਦੀਆਂ ਕਿ ਸਿੱਧੀਆਂ ਖੁਦਾ ਦੇ ਨਥਨਾਂ ਦੇ ਵਿੱਚ ਜਾਣ ਤੇ ਹਾਂ ਤੇ ਆਮੀਨ ਦੇ ਵਿੱਚ ਉਤਰਾਉਣ। ਆਈਏ ਮਿਲ ਕੇ ਪ੍ਰਭੂ ਦੀ ਮਹਿਮਾ ਕਰਨਾ। ਮੇਰੇ ਜ਼ੁਲਮਾਂ ਤੇ ਦਿੱਤੀਆਂ ਫੇਰ ਕਲਮਾਂ, ਫੇਰ ਕਲਮਾਂ, ਮੇਰੇ ਜ਼ੁਲਮਾਂ ਤੇ ਦਿੱਤੀਆਂ ਫੇਰ ਕਲਮਾਂ, ਮੇਰੇ ਯਿਸੂ ਨੇ ਕਰਮ ਕਮਾਲ ਕੀਤਾ। ਬਾਈਬਲ ਦੇ ਵਿੱਚ ਲਿਖਿਆ ਤੇਰੇ ਪਾਪ ਲਹੂ ਵਾਂਗੂ ਲਾਲ ਹੋਣਗੇ ਤੇ ਮੈਂ ਬਰਫ਼ ਵਾਂਗੂ ਧੋ ਕੇ ਚਿੱਟੇ ਕਰ ਦਵਾਂਗਾ। ਬੋਲੀਏ hallelujah.
Hallelujah.
ਦੁਨੀਆ ਸਾਨੂੰ ਉਦੋਂ ਪਸੰਦ ਕਰਦੀ ਹੈ ਜਦੋਂ ਅਸੀਂ ਪ੍ਰਫੁੱਲਿਤ ਹੁੰਨੇ ਹਾਂ, ਜਦੋਂ ਸਭ ਕੁਝ ਠੀਕ ਹੁੰਦਾ। ਪਰ ਬਾਈਬਲ 'ਚ ਲਿਖਿਆ ਜਦੋਂ ਅਸੀਂ ਪਾਪੀ ਹੀ ਸੀ, ਠੀਕ ਸਮੇਂ ਪ੍ਰਭੂ ਯਿਸੂ ਸਲੀਬ ਦੇ ਉੱਤੇ ਮੇਰੇ ਔਰ ਤੁਹਾਡੇ ਪਾਪਾਂ ਲਈ ਕੁਰਬਾਨ ਹੋ ਗਿਆ। ਬੋਲੀਏ hallelujah. ਉਹ ਕਹਿੰਦਾ ਭਾਵੇਂ ਤੂੰ ਕਿਸੇ ਵੀ ਕੰਮ ਦਾ ਨਹੀਂ, ਮੇਰੇ ਕੋਲ ਆ ਜਾ, ਮੈਂ ਤੈਨੂੰ ਐਸਾ ਬਣਾ ਦੇਵਾਂਗਾ ਦੁਨੀਆ ਲੱਭਣਾ ਸ਼ੁਰੂ ਕਰ ਦੇਵੇਗੀ। ਬੋਲੀਏ hallelujah.
Hallelujah.
ਮੇਰੇ ਜ਼ੁਲਮਾਂ ਤੇ ਦਿੱਤੀਆਂ ਫੇਰ ਕਲਮਾਂ, ਮੇਰੇ ਯਿਸੂ ਨੇ ਕਰਮ ਕਮਾਲ ਕੀਤਾ। ਇਸ਼ਕ ਆਪਣੇ ਦੇ ਵਿੱਚ ਹੋ, ਇਸ਼ਕ ਆਪਣੇ ਦੇ ਵਿੱਚ ਭਰਪੂਰ ਕਰਕੇ ਕਰਮ ਜੱਗ ਨਾਲੋਂ ਬੇਮਿਸਾਲ ਕੀਤਾ। ਕਰਕੇ ਇੱਕ ਨਜ਼ਰ ਯਾਰੋ ਕਰਮ ਵਾਲੀ ਆ ਹੰਸ ਜਿਹਾ ਨੂੰ ਮਾਲੋ ਮਾਲ ਕੀਤਾ। ਕਰਕੇ ਇੱਕ ਨਜ਼ਰ ਯਾਰੋ ਕਰਮ ਵਾਲੀ ਹੈ ਆ ਸਭ ਸੰਗਤਾਂ ਨੂੰ ਮਾਲੋ ਮਾਲ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੁਣਦਾ ਸੱਚੇ ਦਿਲ ਵਾਲਿਆਂ, ਤਾਲੀ ਵਜਾ ਕੇ
ਸੁਣਦਾ ਦੁਆ। Yeshu Sunda Da Dua,
ਸੁਣਦਾ ਦੁਆ। ਗਾਈਏ ਸੱਚੇ ਦਿਲ ਵਾਲਿਆਂ
ਦੀ ਯਿਸੂ ਸੁਣਦਾ ਦੁਆ।
ਜੋ ਰੋ ਰੋ ਕੇ ਕਰਦੇ ਦੁਆ, ਰੋ ਕੇ ਕਰਦੇ ਦੁਆ, ਯਿਸੂ ਸੁਣਦਾ ਦੁਆ। ਮਿਲ ਕੇ ਤਾਲੀ ਵਜਾ ਕੇ ਸੱਚੇ ਦਿਲ ਵਾਲਿਆਂ
ਦੀ ਯਿਸੂ ਸੁਣਦਾ ਦੁਆ,
ਸੁਣਦਾ ਦੁਆ, ਸੱਚੇ ਦਿਲ ਵਾਲਿਆਂ ਦੀ
ਯਿਸੂ ਸੁਣਦਾ ਦੁਆ।
ਮੈਂ ਪਹਿਲਾਂ ਵੀ ਕਿਹਾ ਹਾਲਾਤ ਕਿੱਦਾਂ ਦੇ ਵੀ ਨੇ, ਹਾਲਾਤਾਂ ਵੱਲ ਨਾ ਦੇਖੀਏ, ਯਿਸੂ ਦੇ ਵੱਲ ਦੇਖੀਏ।
ਉਹ ਕਹਿੰਦਾ ਬੇਸ਼ੱਕ ਰਾਤ ਨੂੰ ਰੋਣਾ ਹੋਵੇ, ਸਵੇਰ ਨੂੰ ਜੈ ਜੈਕਾਰ ਹੋਵੇਗੀ। ਇਹ ਜਿਹੜਾ ਸਮੇਂ ਆ, ਜੈ ਜੈਕਾਰ ਦਾ ਸਮੇਂ ਆ। ਆਪਣੇ ਹੱਥਾਂ ਨੂੰ ਉਠਾ ਕੇ, ਦਿਲ ਖੋਲ ਕੇ ਆਪਣੀ ਬਿਮਾਰੀ ਨੂੰ, ਆਪਣੀ ਪਰੇਸ਼ਾਨੀ ਨੂੰ, ਆਪਣੀ ਚਿੰਤਾ ਨੂੰ ਭੁੱਲ ਜਾਈਏ। ਹੋ ਸਕਦਾ ਪਿਛਲੇ ਦਿਨਾਂ 'ਚ ਤੁਹਾਡੇ ਲਈ ਹਜ਼ਾਰਾਂ ਭਵਿੱਖਬਾਣੀਆਂ ਹੋਈਆਂ ਹੋਣ, ਹੋ ਸਕਦਾ ਹਜ਼ਾਰਾਂ ਸੁਪਨੇ ਦੇਖੇ ਹੋਣ। ਅੱਜ ਦੀ ਰਾਤ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੀ ਰਾਤ ਵਾ। ਅੱਜ ਦੀ ਰਾਤ ਉਹ ਤੁਹਾਡੇ ਲਈ ਜੋ ਅਗੰਮ ਵਾਕ ਹੋਏ ਨੇ, ਉਹ ਪੂਰਾ ਹੋਣ ਲਈ ਜਾ ਰਹੇ ਨੇ। ਹੱਥਾਂ ਨੂੰ ਉਠਾ ਕੇ ਕੀ ਕਹਿਣਾ? ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੁਣਦਾ ਦੁਆ। ਸੱਚੇ
ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ।
ਜੋ ਰੋ ਰੋ ਕੇ ਕਰਦੇ ਦੁਆ, ਜੋ ਰੋ ਰੋ ਕੇ ਕਰਦੇ
ਦੁਆ,
ਯਿਸੂ ਸੁਣਦੇ ਦੁਆ। ਸੱਚੇ ਦਿਲ ਵਾਲਿਆਂ ਦੀ ਯਿਸੂ
ਸੁਣਦਾ ਦੁਆ,
ਸੁਣਦਾ ਦੁਆ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ। ਮਿਲ ਕੇ ਰੂਹ ਨਾਲ ਖਮਾ। ਜਿੰਨੇ ਲੋਕ ਆਰਾਧਨਾ ਕਰਨ ਲਈ ਆਏ ਨੇ, ਆਪਣੇ ਹੱਥਾਂ ਨੂੰ ਉਠਾਈਏ। ਸੁਣੀਏ ਸੁਣੀਏ, ਮੈਨੂੰ ਪਤਾ ਤੁਹਾਨੂੰ ਵੀ ਗਰਮੀ ਲੱਗ ਰਹੀ ਤੇ ਮੈਨੂੰ ਵੀ, ਪਰ ਇਹ ਗੱਲ ਯਾਦ ਰੱਖਿਓ, ਅਗਰ ਆਹ ਵਾਲੀ ਗਰਮੀ ਝੱਲੀ ਤੇ ਨਰਕ ਦੀ ਗਰਮੀ ਤੋਂ ਬਚ ਜਾਓਗੇ।
hallelujah.
ਆਸ ਨਹੀਂ ਹੁੰਦੀ ਜਿੱਥੇ ਆਸ ਪੈਦਾ ਕਰਦਾ, ਛੱਡਦਾ ਨੀ ਬਾਂਹ ਜਿਹਦੀ ਬਾਂਹ ਯਿਸੂ ਫੜਦਾ, ਬਾਂਹ ਯਿਸੂ ਫੜਦਾ, ਬਾਂਹ ਯਿਸੂ ਆਸ ਨਹੀਂ ਹੁੰਦੀ ਜਿੱਥੇ ਆਸ ਪੈਦਾ ਕਰਦਾ, ਛੱਡਦਾ ਨੀ ਬਾਂਹ ਜਿਹਦੀ ਬਾਂਹ ਯਿਸੂ ਫੜਦਾ।
ਫੜਦਾ।
ਯੂਸਫ ਵਰਗਿਆਂ ਨੂੰ, ਯੂਸਫ ਵਰਗਿਆਂ ਨੂੰ ਦਿੰਦਾ ਤਖਤ ਬਿਠਾ। ਮਿਲ ਕੇ ਸੱਚੇ ਦਿਲ ਵਾਲਿਆਂ ਦੀ
ਯਿਸੂ ਸੁਣਦਾ ਦੁਆ,
ਸੁਣਦਾ ਦੁਆ। ਸੱਚੇ ਦਿਲ ਵਾਲਿਆਂ ਦੀ
ਯਿਸੂ ਸੁਣਦਾ ਦੁਆ।
ਜੋ ਰੋ ਰੋ ਕੇ ਕਰਦੇ ਦੁਆ, ਜੋ ਰੋ ਰੋ ਕੇ ਕਰਦੇ ਦੁਆ, ਯਿਸੂ ਸੁਣਦੇ ਦੁਆ। ਮਿਲ ਕੇ ਰੂਹ ਨਾਲ ਖਮਾ। ਸੱਚੇ ਦਿਲ ਵਾਲਿਆਂ ਦੀ ਯਿਸੂ
ਸੁਣਦਾ ਦੁਆ, ਦੁਆ।
ਸੁਣਦਾ
ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੁਣਦਾ।
ਬੋਝ ਹੇਠਾਂ ਦੱਬਿਆਂ ਦਾ ਬੋਝ ਹੈ ਉਤਾਰਦਾ, ਵਿਗੜੇ ਨਸੀਬਾਂ ਨੂੰ ਯਿਸੂ ਹੈ ਸਵਾਰਦਾ, ਯਿਸੂ ਹੈ
ਸਵਾਰਦਾ, ਯਿਸੂ ਹੈ ਸਵਾਰਦਾ।
ਖੁਦਾ ਦਾ ਕਲਾਮ ਕਹਿੰਦਾ, ਹੇ ਸਾਰੇ ਥੱਕੇ ਹੋਏ ਤੇ ਭਾਰ ਦੇ ਹੇਠ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦੇਵਾਂਗਾ। ਜ਼ਿੰਦਗੀ 'ਚ ਕੋਈ ਬੇਚੈਨੀ ਹੈ, ਬੋਝ ਵਾ, ਆਪਣੇ ਬੋਝ ਨੂੰ ਯਹੋਵਾ ਦੇ ਉੱਤੇ ਸੁੱਟ ਦਈਏ ਔਰ ਮਿਲ ਕੇ ਕਹੀਏ, ਬੋਝ ਹੇਠਾਂ ਦੱਬਿਆਂ ਦਾ ਬੋਝ ਹੈ ਉਤਾਰਦਾ, ਵਿਗੜੇ ਨਸੀਬਾਂ ਨੂੰ ਯਿਸੂ ਹੈ ਸਵਾਰ,
ਯਿਸੂ ਹੈ ਸਵਾਰ ਦਾ, ਯਿਸੂ ਹੈ ਸਵਾਰ ਦਾ।
ਹੰਝੂਆਂ ਨੂੰ ਪੂੰਝਦਾ ਮਸੀਹ, ਹੰਝੂਆਂ ਨੂੰ ਪੂੰਝਦਾ ਮਸੀਹ, ਲੈਂਦਾ ਗਲ ਨਾਲ ਲਾ।
ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੁਣਦਾ ਦੁਆ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ।
ਮਿਲ ਕੇ ਜੋ ਰੋ ਰੋ ਕੇ ਕਰਦੇ ਦੁਆ, ਜੋ ਰੋ ਰੋ ਕੇ
ਕਰਦੇ ਦੁਆ,
ਯਿਸੂ ਸੁਣਦਾ ਦੁਆ। ਮਿਲ ਕੇ
ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੁਣਦਾ ਦੁਆ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ।
hallelujah ਮੈਂ ਰੂਹ ਚ ਮਾਮੂਰ ਹੋ ਗਿਆ,
hallelujah ਮੈਂ ਰੂਹ ਚ ਮਾਮੂਰ ਹੋ ਗਿਆ,
hallelujah ਮੈਂ ਰੂਹ ਚ ਮਾਮੂਰ ਹੋ ਗਿਆ,
hallelujah ਮੈਂ ਰੂਹ ਚ ਮਾਮੂਰ ਹੋ ਗਿਆ।
ਪਹਿਲਾਂ ਹੋਇਆ ਸੀ ਹਨੇਰਾ ਹੁਣ ਨੂਰ ਹੋ ਗਿਆ, ਪਹਿਲਾਂ ਹੋਇਆ
ਸੀ ਹਨੇਰਾ ਹੁਣ ਨੂਰ ਹੋ ਗਿਆ।
hallelujah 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 ਮੈਂ ਰੂਹ ਚ
ਮਾਮੂਰ ਹੋ ਗਿਆ, hallelujah ਮੈਂ ਰੂਹ ਚ ਮਾਮੂਰ ਹੋ ਗਿਆ, hallelujah ਮੈਂ ਰੂਹ ਚ ਮਾਮੂਰ ਹੋ ਗਿਆ, hallelujah ਮੈਂ ਰੂਹ ਚ ਮਾਮੂਰ
ਮਾਮੂਰ ਹੋ ਗਿਆ।